bhaiamaratpalsinghkhalsa ਜੀ ਵੱਲੋਂ ਬਣਾਈ ਗਈ ਨਵੀਂ ਪਾਰਟੀ ਅਕਾਲੀ ਦਲ ਵਾਰਿਸ ਪੰਜਾਬ ਦੇ ਮੈਂਬਰਸ਼ਿਪ ਦੇ ਫਾਰਮ ਹਰ ਐਤਵਾਰ ਨੂੰ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਫ਼ਤਹਿਗੜ੍ਹ ਸਾਹਿਬ ਟੀਮ ਵੱਲੋਂ ਮੈਂਬਰਸ਼ਿਪ ਫਾਰਮ ਭਰੇ ਜਾਂਦੇ ਨੇ। ਤੇ ਲੋਕਾਂ ਵਿੱਚ ਵੀ ਉਤਸ਼ਾਹ ਤੇ ਜੋਸ਼ ਤੇ ਜਨੂੰਨ ਤੇ ਖੁਸ਼ੀ ਦੇਖੀ ਗਈ। ਆਓ ਗੱਲ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਦੀ ਆਵਾਜ਼ ਨਾਲ ਅਸੀਂ ਸਾਂਝੇ ਹੁੰਦੇ ਆਏ ਹਾਂ। ਅਸੀਂ ਇਹ ਪ੍ਰਚਾਰ ਕਰਦੇ ਹਾਂ ਤੇ ਹਿੱਕ ਥਾਪੜ ਕੇ ਕਹਿੰਦੇ ਹਾਂ ਕਿ ਸੱਚ ਨਾਲ ਖੜੋਗੇ ਤਾਂ ਸੁਖੀ ਰਹੋਗੇ। ਸੱਚ ਨਾਲ ਹਮੇਸ਼ਾ ਖੜਦੇ ਰਹੋ, ਸੱਚ ਦੀ ਹਮੇਸ਼ਾ ਜਿੱਤ ਹੋਵੇਗੀ। ਇਹ ਮੇਰੀ ਬੇਨਤੀ ਹੈ, ਤੁਸੀਂ ਜਿੰਨੇ ਬੰਦੇ ਹੋ ਸਕਦੇ ਹੋ, ਪੰਜ ਮੈਂਬਰੀ ਕਮੇਟੀ ਦੇ ਰਾਹੀਂ ਆਪਸ ਵਿੱਚ ਆਪਾਂ ਜੁੜੀਏ ਤੇ ਹੰਭਲਾ ਮਾਰੀਏ, ਆਪਾਂ ਪੰਜਾਬ ਦੇ ਵਿੱਚ ਆਪਣਾ ਨਵਾਂ ਇੱਕ ਸੱਚ ਦਾ ਰਾਜ ਕਾਇਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾਓ ਭਾਈ, ਬਹਿ ਜਾਓ, ਲੈ ਲਓ।
ਚਾਹ ਪਈ ਆਪਣੇ ਕੋਲ।
ਇਹਨੇ ਪੀਣੀ ਚਾਹ ਵੀ ਪੀ ਲੈ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਬੇਨਤੀ ਹੈ ਸੱਚ ਦੇ ਸੁਨੇਹੇ ਚੈਨਲ ਦੇ ਰਾਹੀਂ ਕਿ ਜੋ ਅੱਜ ਫ਼ਤਹਿਗੜ੍ਹ ਸਾਹਿਬ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਜੋ ਲਗਾਤਾਰ ਹਰ ਐਤਵਾਰ ਨੂੰ ਵਾਰਸ ਪੰਜਾਬ ਅਕਾਲੀ ਦਲ ਦੀ ਭਰਤੀ ਜੋ ਚੱਲ ਰਹੀ ਆ ਆਲ ਓਵਰ ਪੰਜਾਬ ਦੇ ਵਿੱਚ, ਸਰਬੱਤ ਸੰਗਤਾਂ ਨੂੰ, ਨੌਜਵਾਨਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਬੇਨਤੀ ਹੱਥ ਜੋੜ ਕੇ ਵੀ ਆਪੋ ਆਪਣੇ ਜ਼ਿਲ੍ਹਿਆਂ ਵਿੱਚ, ਆਪੋ ਆਪਣੇ ਪਿੰਡਾਂ ਵਿੱਚ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜੀ ਮੈਂਬਰਸ਼ਿਪ ਆ ਅਕਾਲੀ ਦਲ ਵਾਰਸ ਪੰਜਾਬ ਦੀ, ਉਹ ਜ਼ਰੂਰ ਕਟਾਓ। ਤੇ ਜਿਹਨੂੰ ਨਹੀਂ ਵੀ ਪਤਾ ਤਾਂ ਆਪਣੀ ਜ਼ਿੰਮੇਵਾਰੀ ਦੇ ਨਾਲ ਜਿਹੜੇ ਵੀ ਇਹਦੇ ਵਿੱਚ ਪ੍ਰਬੰਧਕ ਨੇ ਲਾਏ ਹੋਏ ਵਾਰਸ ਪੰਜਾਬ ਦੇ, ਉਹਨਾਂ ਨਾਲ ਸੰਪਰਕ ਕਰਕੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ, ਤਾਂ ਕਿ ਆਪਾਂ ਆਉਣ ਵਾਲਾ ਜਿਹੜਾ 2027 ਹੈ, ਆਪਣੀ ਜਿਹੜੀ ਖਾਲਸਾ ਰਾਜ ਆ, ਸਰਕਾਰੇ ਖਾਲਸਾ ਜੋ ਮਹਾਰਾਜਾ ਰਣਜੀਤ ਸਿੰਘ ਦਾ ਆਪਣਾ ਖੁੱਸਿਆ ਹੋਇਆ ਰਾਜ ਆ, ਉਹ ਆਪਾਂ 2027 ਦੇ ਵਿੱਚ ਵਾਪਸ ਕਰਾ ਸਕੀਏ। ਇਹੀ ਬੇਨਤੀਆਂ ਨੇ, ਆਪੋ ਆਪਣੀ ਜ਼ਿੰਮੇਵਾਰੀਆਂ ਪਿੰਡ ਪਿੰਡ, ਹਲਕਿਆਂ ਵਿੱਚ, ਬਲਾਕਾਂ ਵਿੱਚ, ਜ਼ਿਲ੍ਹੇ ਪੱਧਰ ਦੇ ਉੱਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ, ਤਾਂ ਕਿ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਢੰਗ ਦੇ ਨਾਲ ਬੰਦ ਕੀਤੇ ਹੋਏ ਨੇ, ਆਪਾਂ ਉਹਨਾਂ ਨੂੰ 2027 ਵਿੱਚ ਜਿਤਾ ਕੇ ਮੁੱਖ ਮੰਤਰੀ ਆਪਾਂ ਬਣਾਈਏ ਪੰਜਾਬ ਦਾ, ਤਾਂ ਕਿ ਆਪਣਾ ਪੰਜਾਬ ਦਾ ਜਿਹੜਾ ਨਸ਼ਿਆਂ ਦਾ ਰੁਝਾਨ ਆ ਉਹ ਬੰਦ ਹੋ ਸਕੇ ਤੇ ਖਾਲਸਾ ਰਾਜ ਜੋ ਉਹਨਾਂ ਨੇ ਵਹੀਰ ਚਲਾਈ ਸੀਗੀ ਨਸ਼ਾ ਛਡਾਊ ਤੇ ਅੰਮ੍ਰਿਤ ਛਕਾਉਣ ਦੀ, ਉਹ ਆਪਾਂ ਦੁਬਾਰੇ ਮੁਹਿੰਮ ਸ਼ੁਰੂ ਕਰ ਸਕੀਏ, ਕਿਉਂਕਿ ਆਪਣਾ ਜਿਹੜਾ ਪੰਜਾਬ ਆ ਦੁਬਾਰੇ ਫਿਰ ਆਪਾਂ ਲੀਹਾਂ ਤੇ ਲਿਆ ਸਕੀਏ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਦੀ ਆਵਾਜ਼ ਨੂੰ ਜਿੰਨੇ ਵੀ ਸੁਣਨ ਵਾਲੀਆਂ ਸੰਗਤਾਂ ਨੇ, ਸਾਰਿਆਂ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਸੱਚ ਦੀ ਆਵਾਜ਼ ਦੇ ਜ਼ਰੀਏ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ 2027 ਦੇ ਵਿੱਚ ਸਿਰਫ ਇੱਕ ਵਾਰੀ ਤੁਹਾਡੇ ਕੋਲ ਇੱਕ ਟਾਈਮ ਬਚਿਆ ਜਿਹੜਾ ਤੁਸੀਂ ਪੰਜਾਬ ਨੂੰ, ਪੰਜਾਬੀਅਤ ਨੂੰ, ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੀ ਕਿਸਾਨੀ ਨੂੰ ਤਾਂ ਹੀ ਬਚਾ ਸਕਦੇ ਹੋ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਉਂਦੇ ਹੋ। ਸੋ ਹਰ ਇੱਕ ਵੀਰ ਭੈਣ ਨੂੰ ਜਿਹਦੇ ਕੋਲ ਵੀ ਵੀਡੀਓ ਪਹੁੰਚਦੀ ਹੈ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਪੂਰੇ ਜ਼ੋਰ ਸ਼ੋਰ ਨਾਲ ਪਾਰਟੀ ਦਾ ਪ੍ਰਚਾਰ ਪ੍ਰਸਾਰ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸੰਗਤ ਹੈ ਉਹਨੂੰ ਪਾਰਟੀ ਬਾਰੇ ਦੱਸੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਜੁੜ ਕੇ ਆਪਾਂ 2027 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।